ਦੇਖੀਏ, ਸਵਾਸ ਗਿਣਤੀ ਦੇ ਹੁੰਦੇ ਨੇ। ਜਿੰਨੇ ਸਵਾਸ ਲੈਣੇ ਨੇ ਓਨੇ ਇਨਸਾਨ ਨੇ ਲੈਣੇ ਨੇ। ਉਹ ਸਵਾਸ ਜੇ ਤੇ ਦੁਨੀਆ 'ਚ ਖਚਤ ਹੋਏਗਾ, ਫਿਕਰ ਫੁਕਰ ਹੋਏਗਾ, ਕਿਸੇ ਨੂੰ ਚਿੰਤਾ ਹੋ ਗਈ ਤਾਂ ਉਹਦੇ ਸਵਾਸ ਜ਼ਿਆਦਾ ਹੁੰਦੇ ਨੇ। ਉਹ ਜਲਦੀ ਜਲਦੀ ਸਵਾਸ ਦਾ ਘਬਰਾਇਆ ਹੁੰਦਾ, ਜਲਦੀ ਜਲਦੀ ਸਵਾਸ ਹੁੰਦਾ, ਉਹਦੀ ਉਮਰ ਘੱਟ ਜਾਂਦੀ ਹੈ, ਸਵਾਸ ਘੱਟਦੇ ਜਾਂਦੇ ਨੇ। ਜਿਸ ਨੂੰ ਚਿੰਤਾ ਘੱਟ ਹੁੰਦੀ ਜਾਂਦੀ, ਉਹ ਸਵਾਸ ਲੰਬੇ ਲੈਣਾ ਚਾਹੁੰਦਾ, ਹੋਰ ਲੰਬੇ ਲੈਂਦਾ, ਹੋਰ ਜ਼ਿਆਦਾ ਘੱਟ ਗਈ ਤਾਂ ਸਵਾਸ ਹੋਰ ਲੰਬੇ ਲੈਂਦਾ। ਫਿਰ ਸਵਾਸਾਂ ਨਾਲ ਸਿਮਰਨ ਕਰਦਾ ਤਾਂ ਬੜੇ ਪ੍ਰੇਮ ਨਾਲ ਕਰਦਾ। ਤਾਂ ਜਿੰਨਾ ਤੁਸੀਂ ਪਰਮਾਤਮਾ ਦੇ ਨਾਲ ਜੁੜੋਗੇ, ਤੁਹਾਡਾ ਸਵਾਸ ਲੰਬੇ ਹੋਣਗੇ, ਥੋੜ੍ਹੇ ਸਵਾਸ ਲਓਗੇ, ਉਮਰ ਲੰਬੀ ਹੋਏਗੀ। ਜਿੰਨੇ ਤੁਸੀਂ ਦੁਨੀਆ 'ਚ ਖਚਤ ਹੋਵੋਗੇ, ਉਹਨਾਂ ਅੱਜ ਐਵਰੇਜ ਉਮਰ ਬਹੁਤ ਘੱਟ ਗਈ ਆ, ਕਿਉਂਕਿ ਦੁਨਿਆਵੀ ਵਰਲਡਲੀ ਜਿਹੜੀ ਆ ਅਟਰੈਕਸ਼ਨ ਜਿਹੜੀ ਆ, ਦੁਨਿਆਵੀ ਚੱਕਰ ਜਿਹੜਾ ਹੈ ਕਿ ਮਾਇਆ ਦਾ ਦੂਸਰਾ ਇਸ ਗੇਟ 'ਚ ਹੀ ਫਸ ਗਏ, ਚਿੰਤਾ ਵੱਧ ਹੋ ਗਈ। ਇਸ ਕਰਕੇ ਸਵਾਸਾਂ ਦਾ ਪੂੰਜੀ ਗਿਣੀ ਮਿੰਨੀ ਆ। ਬਿਲਕੁਲ ਜੋ ਇਨਸਾਨ ਆਇਆ ਪਰਮਾਤਮਾ ਨੂੰ, ਉਹਨੂੰ ਸਵਾਸ ਉਹਨੇ ਦਿੱਤੇ ਨੇ। ਉਹ ਸਵਾਸ ਜੇ ਤੇ ਜਲਦੀ ਜਲਦੀ ਲੈ ਲੇਗਾ, ਜਲਦੀ ਖਤਮ ਹੋ ਜਾਣਗੇ, ਉਹਦੀ ਮ੍ਰਿਤਕ ਵੀ ਜਲਦੀ ਹੋ ਜਾਏਗੀ। ਜੇ ਸਵਾਸ ਉਹ ਜੋ ਜੋ ਪਰਮਾਤਮਾ ਦੇ ਨਾਲ ਹੈਗਾ, ਜਦੋਂ ਉਹਨੂੰ ਸ਼ਾਂਤੀ ਆਉਂਦੀ ਹੈ, ਉਹਦੇ ਸਵਾਸ ਲੰਬੇ ਹੋ ਜਾਂਦੇ ਨੇ, ਹੋਰ ਲੰਬੇ ਹੋ ਜਾਂਦੇ ਨੇ। ਫਿਰ ਤੁਸੀਂ ਇਹ ਵੀ ਦੇਖੋ ਕਿ ਨਾਥ ਤੇ ਸਿੱਧਾਂ ਦੇ ਜਿਹੜੇ ਨੇ ਬੜੀ ਲੰਮਾ ਉਮਰ ਕਰ ਦਿੰਦੇ ਨੇ, ਕਿਉਂਕਿ ਸਵਾਸ ਚੜ੍ਹਾ ਦਿੰਦੇ ਸੀ, ਤਾਂ ਸਵਾਸ ਚੜ੍ਹਾਉਂਦੇ ਸਵਾਸ ਨਹੀਂ ਸੀ ਆਉਂਦੇ, ਇਸ ਕਰਕੇ ਉਮਰਾਂ ਲੰਮੀਆਂ ਹੋ ਗਈਆਂ। ਤੇ ਜੇ ਇਸ ਉਮਰ ਨੂੰ ਲੰਮੀ ਕਰਨ ਵਾਸਤੇ ਅਗਰ ਤੁਸੀਂ ਸਵਾਸ ਚੜ੍ਹਾਉਂਦੇ, ਉਹ ਵੀ ਭਗਤੀ ਨਹੀਂ ਹੈ। ਪਰਮਾਤਮਾ ਦੇ ਹੁਕਮ 'ਚ ਰਹੋ। ਤੇ ਸਵਾਸ ਜਿਹੜੇ ਨੇ ਪਰਮਾਤਮਾ ਦਾ ਨਾਂ ਲਓਗੇ, ਤੁਹਾਡੇ ਸਵਾਸ ਜਿਹੜੇ ਨੇ ਗਿਣਤੀ ਸਵਾਸਾਂ ਦੀ ਘਟਦੀ ਜਾਏਗੀ। ਜਿਉਂ-ਜਿਉਂ ਨਾਮ ਜਪਦੇ ਜਾਓਗੇ, ਸਵਾਸਾਂ ਦੀ ਗਿਣਤੀ ਘਟ ਜਾਏਗੀ ਤੇ ਤੁਹਾਡੀ ਉਮਰ ਵੀ ਲੰਬੀ ਹੁੰਦੀ ਜਾਏਗੀ, ਸ਼ਾਂਤੀ ਵੀ ਹੋਏਗੀ। ਉਹ ਜਿਹੜਾ ਮਹਾਂਪੁਰਸ਼ ਕਿਸੇ ਦੀ ਉਮਰ ਵਧਾ ਸਕਦਾ, ਨਹੀਂ ਵਧਾ ਸਕਦਾ, ਉਹ ਇਸ ਤਰ੍ਹਾਂ ਵਧਾ ਸਕਦਾ, ਉਸ ਨੂੰ ਆਪਣਾ ਉਪਦੇਸ਼ ਦਿੰਦਾ, ਤੂੰ ਪਹਿਲੇ ਤੇ ਵਾਹਿਗੁਰੂ ਵਾਹਿਗੁਰੂ ਜ਼ਬਾਨ ਨਾਲ ਕਰ ਜਪ, ਫਿਰ ਹੋਂਠ ਜ਼ਬਾਨ ਵੀ ਬੰਦ, ਹੋਂਠਾਂ ਨਾਲ ਜਪ ਆਸਤਾ ਆਸਤਾ, ਫਿਰ ਸਵਾਸਾਂ ਨਾਲ ਜਪ। ਸਵਾਸਾਂ ਨਾਲ ਜਪਣ ਨਾਲ ਮਹਾਂਪੁਰਸ਼ ਉਹਨੂੰ ਕਹਿੰਦਾ ਵੀ ਹੁਣ ਸਵਾਸਾਂ ਨਾਲ ਜਪ, ਪ੍ਰੇਮ ਲਾ ਅੰਦਰ, ਪ੍ਰੇਮ ਲਾ ਦਾ ਸਵਾਸ ਵੀ ਤੇਜ਼ ਨਹੀਂ ਫਿਰ ਚੱਲਦੇ, ਆਸਤਾ ਆਸਤਾ ਥੋੜ੍ਹੇ ਥੋੜ੍ਹੇ ਸਵਾਸ ਚੱਲਦੇ ਨੇ, ਕਿਉਂਕਿ ਅੰਦਰ ਪ੍ਰੇਮ ਹੁੰਦਾ। ਇਸ ਤਰ੍ਹਾਂ ਉਮਰ ਉਹਦੀ ਵੱਧ ਜਾਂਦੀ ਹੈ। ਮਹਾਂਪੁਰਸ਼ ਇਹੋ ਜਿਹੀ ਜੁਗਤੀ ਨਾਲ ਫਿਰ ਉਹਦੀ ਉਮਰ ਵਧਾ ਸਕਦਾ, ਪਰਮਾਤਮਾ ਦੇ ਨਾਲ ਜੋੜ ਨਾਲ। ਦੇਖੇ, ਪਰ ਹੁਕਮ 'ਚ ਰਹਿਣਾ ਚਾਹੀਦਾ, ਭਾਣੇ 'ਚ ਰਹਿਣਾ ਚਾਹੀਦਾ। ਤਾਕਤ ਹੁੰਦੀ ਆ ਮਹਾਂਪੁਰਸ਼ਾਂ ਦੇ, ਪਰ ਉਹ ਭਾਣੇ 'ਚ ਨਹੀਂ ਰਹਿੰਦੇ, ਹੁਕਮ 'ਚ ਨਹੀਂ ਰਹਿੰਦੇ। ਬਾਬਾ ਅਟਲ ਦੀ ਸਾਖੀ ਹੈ, ਉਹਨਾਂ ਨੇ ਖੇਡਾਂ ਖੇਡਦੇ ਹੁੰਦੇ ਸੀ ਇੱਕ ਦੂਜੇ ਹਾਣੀ ਨਾਲ ਜੀ, ਤੋ ਉਹਦੀ ਖੇਡ ਰਹਿ ਗਈ ਅਤੇ ਉਹਦੀ ਬਾਜ਼ੀ ਰਹਿ ਗਈ ਅਤੇ ਉਹਨੇ ਅਗਲੇ ਦਿਨ ਫਿਰ ਬਾਜ਼ੀ ਦੇਣੀ ਸੀ ਬਾਬਾ ਅਟਲ ਜੀ ਨਾਲ, ਹੈਂ, ਉਹਦਾ ਬਾਰੀ ਦੇਣੀ ਸੀ ਅਜੇ, ਤੂੰ ਆਇਆ ਨਹੀਂ। ਬਾਬਾ ਅਟਲ ਜੀ ਜਦ ਬੱਚੇ ਸੀ ਨਾ, ਨੌਜਵਾਨ ਉਸ ਵੇਲੇ ਖੇਡ ਖਿਡਾਰ, ਤਾਂ ਉਹਦੇ ਘਰ ਗਏ ਤੇ ਕਹਿੰਦੇ ਵੀ ਇਹ ਕਿਉਂ ਨਹੀਂ ਆਇਆ? ਇਹ ਮਹਾਰਾਜ ਕਿਹਨੂੰ ਕਹਿੰਦੇ ਨੇ ਮਰ ਗਿਆ। ਹੈਂ, ਮਰ ਗਿਆ? ਚਾਦਰ ਚੁੱਕ ਕੇ ਉੱਠਦਾ, ਮੇਰੀ ਬਾਜੀ ਦੇ। ਉੱਠ ਪਿਆ ਉਹ, ਜਾ ਕੇ ਖੇਡਣ ਲੱਗ ਪਿਆ, ਬਾਜੀ ਲਈ, ਸਭ ਕੁਛ ਕੀਤਾ, ਐਨੇ ਤਾਕਤ ਦੇ ਮਾਲਕ ਹੁੰਦੇ ਬਈ। ਤੇ ਜਦੋਂ ਬਾਜੀ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਕੋਲ ਗਏ ਤੇ ਗੁਰੂ ਸਾਹਿਬ ਨੂੰ ਕਿਹਾ, ਤੂੰ ਮੇਰਾ ਲੜਕਾ ਹੀ ਨਹੀਂ, ਤੂੰ ਵਿਘਨ ਪਾਇਆ ਅਕਾਲ ਪੁਰਖ ਦੇ ਭਾਣੇ 'ਚ, ਤੂੰ ਜਾ, ਮੇਰੀ ਅੱਖਾਂ ਦੂਰ ਹੋ ਜਾ। ਉਸ ਨੇ ਉਸੇ ਵੇਲੇ ਆਪਣਾ ਸਰੀਰ ਛੱਡ ਲਿਆ। ਤੇ ਹੁਣ ਬਹੁਤ ਵੱਡਾ ਗੁਰਦੁਆਰਾ ਬਣਾ ਹੈ ਤੇ ਮਹਾਂਪੁਰਸ਼ ਸਨ ਬਾਬਾ ਅਟਲ। ਮਤਲਬ ਭਾਣੇ 'ਚ ਨਹੀਂ ਵਿਘਨ ਪਾਉਣਾ ਚਾਹੀਦਾ, ਕੋਈ ਵੀ ਮਹਾਂਪੁਰਸ਼ ਇਸ ਤਰ੍ਹਾਂ ਨਹੀਂ ਕਰਦਾ। ਜਿਹੜਾ ਉਮਰ ਵਧਾਉਂਦਾ ਹੈ ਕਿਸੇ ਗੱਲ ਨਾਲ, ਉਹ ਆਪਣੇ ਉੱਤੇ ਭਾਰ ਲੈਂਦਾ ਪਰਮਾਤਮਾ ਦਾ, ਆਪਣੇ ਉਹਦੇ ਆਪਣੀ ਉਮਰ ਉਹਨੂੰ ਦਿੰਦਾ, ਆਪਣੀ ਉਮਰ ਦਿੰਦਾ, ਆਪ ਆਪਣੀ ਉਮਰ ਘਟਦੀ ਹੈ। ਤੇ ਬਾਬਾ ਅਟਲ ਜੀ ਦਾ ਬਹੁਤ ਸਿੱਧਾ ਸਵਾਲ ਹੈ ਵੀ ਤੁਸੀਂ ਭਾਣੇ 'ਚ ਰਹੋ।